ਉਹ ਬਾਜ ਮਾਰ ਤੇਰੇ ਕਹਤੇ ਹੁੰਦਾ ਹੁੰਦਾ ਨਾ, ਬਾਜ ਮਾਰ ਮੇਰੇ ਨਾਲ, ਬਾਜ ਮਾਰ। ਓ ਰਵੀਰ ਆ ਗਿਆ ਓਏ।
ਮੇਰੇ ਮੁੰਡੇ ਨੂੰ ਬਾਹਰ ਕੱਢਣਾ ਮੈਂ।
ਹੁਸ਼ਿਆਰਪੁਰ ਦੀ ਉਹ ਰਾਤ ਜਿੱਥੇ ਇੱਕ ਛੋਟਾ ਬੱਚਾ ਲਾਪਤਾ ਹੋ ਜਾਂਦਾ, ਕੋਈ ਨਹੀਂ ਜਾਣਦਾ ਉਸ ਦੇ ਨਾਲ ਕੀ ਹੋਇਆ, ਪਰ ਸੀਸੀਟੀਵੀ ਨੇ ਸਾਰੀ ਹਕੀਕਤ ਖੋਲ ਕੇ ਰੱਖ ਦਿੱਤੀ ਅਤੇ ਸਾਹਮਣੇ ਆਉਂਦਾ ਇੱਕ ਭਿਆਨਕ ਚਿਹਰਾ, ਇੱਕ ਨਸ਼ੇ ਦੇ ਵਿੱਚ ਧੁੱਤ ਪ੍ਰਵਾਸੀ ਮਜ਼ਦੂਰ ਜਿਸਨੇ ਹੱਤਿਆ ਦੀ ਉਸ ਹੱਦ ਤੱਕ ਦਰਿੰਦਗੀ ਕਰ ਦਿੱਤੀ ਜਿਸ ਦੇ ਭੇਤ ਸੀਸੀਟੀਵੀ ਫੁਟੇਜ ਨੇ ਖੋਲ ਕੇ ਰੱਖ ਦਿੱਤੇ ਅਤੇ ਸਾਹਮਣੇ ਲੈ ਕੇ ਆਇਆ ਇੱਕ ਭਿਆਨਕ ਸੱਚ। ਇਸ ਕਹਾਣੀ ਨੂੰ ਸੁਣਨ ਵਾਸਤੇ ਹਰ ਇੱਕ ਨੂੰ ਹੌਸਲਾ ਚਾਹੀਦਾ ਹੈ, ਕਿਉਂਕਿ ਇਸ ਕਹਾਣੀ ਨੂੰ ਸੁਣਨ ਤੋਂ ਬਾਅਦ, ਇਸ ਘਟਨਾ ਨੂੰ ਸੁਣਨ ਤੋਂ ਬਾਅਦ ਸ਼ਾਇਦ ਹੀ ਕੋਈ ਬਰਦਾਸ਼ਤ ਕਰ ਸਕੇਗਾ। ਮੁਹੱਲੇ ਦੇ ਵਿੱਚ ਸ਼ਾਂਤੀ, ਪਰ ਮੰਗਲਵਾਰ ਦੀ ਰਾਤ ਨੇ ਹਰ ਕਿਸੇ ਨੂੰ ਇੱਕ ਡਰਾਉਣੀ ਹਕੀਕਤ ਦੇ ਨਾਲ ਰੂਬਰੂ ਕਰਵਾਇਆ। ਪੰਜ ਸਾਲਾਂ ਦਾ ਹਰਵੀਰ ਜੋ ਲਾਪਤਾ ਹੋਇਆ, ਸੀਸੀਟੀਵੀ ਫੁਟੇਜ ਨੇ ਭਿਆਨਕ ਸੱਚ ਖੋਲ੍ਹਿਆ ਤੇ ਉਸ ਤੋਂ ਬਾਅਦ ਹੀ ਉਸ ਕਾਤਲ ਤੱਕ ਪਹੁੰਚਿਆ ਜਾ ਸਕਿਆ। ਇਸ ਘਟਨਾ ਦੇ ਨਾਲ ਪੂਰਾ ਸ਼ਹਿਰ ਕੰਬ ਗਿਆ, ਪਰ ਅਸਲ ਸੱਚਾਈ ਜਿਹੜੀ ਹੈ ਉਹ ਤੇਜ਼ੀ ਦੇ ਨਾਲ ਹੁਣ ਸਾਹਮਣੇ ਆ ਚੁੱਕੀ ਹੈ। ਗੱਲਬਾਤ ਕੀਤੀ ਗਈ ਹੈ, ਉਸ ਤੋਂ ਬਾਅਦ ਪਤਾ ਲੱਗਾ ਕਿ ਆਖਿਰ ਪੂਰੀ ਸੱਚਾਈ ਕੀ ਹੈ। ਇਸ ਖਬਰ ਨੂੰ ਪੂਰੇ ਵਿਸਤਾਰ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਸੋ ਇਸ ਖਬਰ ਨੂੰ ਪੂਰੀ ਤਰ੍ਹਾਂ ਸੁਣਿਓ ਤੇ ਉਸ ਤੋਂ ਬਾਅਦ ਆਪਣੇ ਵਿਚਾਰ ਵੀ ਤੁਸੀਂ ਸਾਂਝੇ ਕਰੋ। ਹੁਸ਼ਿਆਰਪੁਰ ਦੇ ਨਿਊ ਦੀਪ ਨਗਰ ਇਲਾਕੇ ਦੀ ਇੱਕ ਘਟਨਾ ਹੈ, ਜਿੱਥੇ ਮੰਗਲਵਾਰ ਰਾਤ ਪੰਜ ਸਾਲਾਂ ਦਾ ਹਰਵੀਰ ਜਿਹੜਾ ਬੱਚਾ ਆ ਉਹ ਲਾਪਤਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਮ੍ਰਿਤ ਪਾਇਆ ਜਾਂਦਾ ਹੈ। ਉਹਦਾ ਸਰੀਰ ਜਿਹੜਾ ਹੈ ਮ੍ਰਿਤਕ, ਉਹ ਇੱਕ ਸ਼ਮਸ਼ਾਨ ਘਾਟ ਤੋਂ ਬਰਾਮਦ ਕੀਤਾ ਜਾਂਦਾ ਹੈ ਤੇ ਪੁਲਿਸ ਨੇ ਇਸ ਘਿਨਾਉਣੇ ਅਪਰਾਧ ਕਰਨ ਵਾਲੇ ਪ੍ਰਵਾਸੀ ਮਜ਼ਦੂਰ ਨੂੰ ਵੀ ਗ੍ਰਿਫਤਾਰ ਕਰ ਲਿਆ। ਬੇਹੱਦ ਮੰਦਭਾਗੀ ਇਹ ਖਬਰ ਹੈ ਕਿ ਇੱਕ ਛੋਟਾ ਜਿਹਾ ਮਾਸੂਮ ਬੱਚਾ ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਦਰਿੰਦਗੀ ਵਰਤੀ ਜਾਂਦੀ ਹੈ, ਜਿਸ ਦੇ ਨਾਲ ਹਰ ਇੱਕ ਦੀ ਰੂਹ ਕੰਬ ਗਈ ਹੈ। ਫਿਲਹਾਲ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਫੁਟੇਜ ਨੇ ਸਾਰੇ ਭੇਤ ਖੋਲ ਕੇ ਰੱਖ ਦਿੱਤੇ ਨੇ, ਤੇ ਜਿਸ ਤੋਂ ਬਾਅਦ ਜਦੋਂ ਲੋਕਾਂ ਨੇ ਸੀਸੀਟੀਵੀ ਫੁਟੇਜ ਦੇਖੀ ਹੈ ਤਾਂ ਪੂਰੇ ਸ਼ਹਿਰ ਦੇ ਵਿੱਚ ਹਲਚਲ ਮਚ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਦਿਖ ਰਿਹਾ, ਤੁਸੀਂ ਬੱਚੇ ਨੂੰ ਐਕਟਿਵਾ ਤੇ ਲੈ ਜਾਂਦਾ ਦਿਖਾਈ ਦਿੱਤਾ ਹੈ। ਫੁਟੇਜ ਦੇ ਆਧਾਰ ਤੇ ਪੁਲਿਸ ਨੇ ਐਕਟਿਵਾ ਦੇ ਮਾਲਕ ਦੀ ਪਹਿਚਾਣ ਕੀਤੀ ਹੈ। ਮਾਲਕ ਨੇ ਦੱਸਿਆ ਕਿ ਉਸਦੇ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਪ੍ਰਵਾਸੀ ਮਜ਼ਦੂਰ, ਉਸਦੀ ਐਕਟਿਵਾ ਲੈ ਕੇ ਗਿਆ ਸੀ। ਇਸ ਤੋਂ ਬਾਅਦ ਮੰਗਲਵਾਰ ਦੀ ਰਾਤ ਸ਼ੱਕ ਦੇ ਆਧਾਰ ਤੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜੋ ਨਸ਼ੇ ਦੇ ਵਿੱਚ ਸੀ। ਪੁੱਛਗਿੱਛ ਦੌਰਾਨ ਦੋਸ਼ੀ ਨੂੰ ਕਬੂਲਿਆ ਕਿ ਉਸਨੇ ਨਸ਼ੇ ਦੀ ਹਾਲਤ ਵਿੱਚ ਬੱਚੇ ਦਾ ਕਿਡਨੈਪ ਕੀਤਾ, ਉਸ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ।
ਇਹ ਸਾਰੀ ਕਹਾਣੀ ਜਿਹੜੀ ਹੈ, ਸਾਰੀ ਘਟਨਾ ਹੈ ਜੋ ਪੁੱਛਗਿੱਛ ਦੌਰਾਨ ਪਤਾ ਲੱਗਿਆ। ਫਿਲਹਾਲ ਜਦੋਂ ਵਕੀਲ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਦੋਂ ਉੱਥੇ ਪਹੁੰਚੀ ਮੌਕੇ ਦੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਲੋਕਾਂ ਦੇ ਸਭ ਦੇ ਆਪਣੇ ਆਪਣੇ ਵਿਚਾਰ ਸੀਗੇ। ਫਿਲਹਾਲ ਪੂਰੀ ਖਬਰ ਨੂੰ ਸੁਣਨ ਤੋਂ ਬਾਅਦ ਤੁਸੀਂ ਆਪਣੇ ਵਿਚਾਰ ਜ਼ਰੂਰ ਦੇਣਾ ਤੇ ਆਖਿਰ ਇੱਕ ਪ੍ਰਵਾਸੀ ਜਿਹੜਾ ਆ, ਜੋ ਕਿ ਇੱਕ ਭਿਆਨਕ ਕਤਲ ਦਾ ਹਥਿਆਰ ਬਣਿਆ, ਉਸ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਸੀ?
ਅੱਜ ਦਾ ਜਿਹੜਾ ਇਹ ਪ੍ਰੋਟੈਸਟ ਆ, ਉਹ ਆਪਾਂ ਸਭ ਨੂੰ ਪਤਾ ਹੈ ਕਿ ਜੋ ਪਰਸੋਂ ਬੱਚਾ ਅਗਵਾ ਕੀਤਾ ਸੀਗਾ, ਕੱਲ ਉਹਦੀ ਜਿਹੜੀ ਆ ਬੋਡੀ ਆ ਸ਼ਮਸ਼ਾਨ ਘਾਟ ਦੇ ਵਿੱਚੋਂ ਮਿਲੀ ਆ। ਉਸ ਦੇ ਨਾਲ ਇੱਕ ਘਟਨਾ ਕੱਲ ਹੋਰ ਹੋਈ ਆ ਤੇ ਉਹ ਦੋਨੇ ਘਟਨਾ ਨੂੰ ਅਜ਼- ਅੰਜਾਮ ਜਿਹੜਾ ਆ ਉਹ ਪ੍ਰਵਾਸੀਆਂ ਨੇ ਦਿੱਤਾ ਆ। ਇੱਕ ਬੱਚਾ ਅਗਵਾ ਕਰਕੇ ਉਸ ਦਾ ਕਤਲ ਕੀਤਾ, ਉਹ ਵੀ ਪ੍ਰਵਾਸੀ। ਜਿਹੜਾ ਦੂਸਰਾ ਬੱਚੀ ਦੇ ਨਾਲ ਗਲਤ ਕੰਮ ਹੋਇਆ, ਛੇ ਸਾਲ ਦੀ ਬੱਚੀ ਦੇ ਨਾਲ, ਉਹ ਵੀ ਪ੍ਰਵਾਸੀ। ਕਮਾਦ ਦੇ ਵਿੱਚ ਲਿਜਾ ਕੇ ਜੋ ਉਹਨੇ ਕੀਤਾ। ਇਹ ਜਾਮ ਇਸ ਕਰਕੇ ਲਗਾਇਆ ਗਿਆ ਕਿ Punjab ਦੇ ਵਿੱਚ ਜਿਹੜੀ ਇਹਨਾਂ ਨੂੰ ਪੁਸ਼ਤ ਪਨਾਹੀ ਦਿੱਤੀ ਜਾਂਦੀ ਸਰਕਾਰ ਵੱਲੋਂ ਭਈਆਂ ਨੂੰ ਇੱਥੇ, ਇਹ ਜਿਹੜੀ ਬੰਦ ਹੋਣ ਦੇ ਵਾਸਤੇ ਕੀਤੀ। ਅਸੀਂ ਸਦਾ ਲਈ ਚਾਹੁੰਦੇ ਹਾਂ ਕਿ ਇਹਨਾਂ ਦੀ ਜਿਹੜੀ ਇੱਥੇ ਐਂਟਰੀ Punjab ਵਿੱਚ ਇਹਨਾਂ ਨੂੰ ਦਿੱਤੀ ਜਾਂਦੀ ਆ, ਇਹਨਾਂ ਨੂੰ ਜ਼ਮੀਨਾਂ ਲੈਣ ਲਈ, ਜਿਹੜੀ ਰਜਿਸਟਰੀ ਕਰਾਉਣ ਲਈ, ਉਹ ਪੱਕੇ ਤੌਰ ਤੇ ਬੰਦ ਹੋਣਾ ਚਾਹੀਦਾ ਕਿ ਇਕੱਲੇ ਭਈਏ ਨਹੀਂ, Punjab ਤੋਂ ਬਾਅਦ ਇਹ ਬਾਹਰ ਦੇ ਕਿਸੇ ਨੂੰ ਵੀ Punjab ਵਿੱਚ ਜਿਹੜੀ ਆ ਜ਼- ਜ਼ਮੀਨ ਲੈਣ ਦਾ ਹੱਕ ਨਾ ਹੋਵੇ, ਜਿਵੇਂ ਹਿਮਾਚਲ ਵਿੱਚ ਆ।
ਵੋਟਰ ਕਾਰਡ ਇਹਨਾਂ ਦੇ ਬਣ ਜਾਂਦੇ ਆ, ਵੋਟਾਂ ਬਣ ਜਾਂਦੀਆਂ Punjab ਦੀਆਂ।
ਠੀਕ ਹੈ ਜੀ। ਦੂਸਰਾ, ਅਸੀਂ ਇਹਨਾਂ ਨੂੰ ਇੱਥੇ ਜੇ ਕਿਸੇ ਨੇ ਰੱਖੇ ਹੋਏ ਆ ਭਈਏ ਆਪਣੇ ਪਰਸਨਲ ਕੰਮ ਲਈ, ਉਹ ਸਾਰੀ ਆਇਡੈਂਟੀਫਿਕੇਸ਼ਨ ਉਹਨਾਂ ਦੀ ਜਿਹੜੀ ਆ ਉਹਦੇ ਪਰਿਵਾਰ ਦੇ ਕੋਲ ਤੇ ਪ੍ਰਸ਼ਾਸਨ ਦੇ ਵਿੱਚ ਜਮ੍ਹਾਂ ਹੋਣੀ ਚਾਹੀਦੀ ਹੈ, ਚਾਹੇ ਕਿਸੇ ਵੀ ਸ਼ਹਿਰ ਦਾ ਹੋਵੇ Punjab ਦੇ, ਉਹਦੇ ਵਿੱਚ ਹੋਣੀ ਚਾਹੀਦੀ ਆ।
ਹਾਂ।
ਦੂਜਾ, ਅਸੀਂ Punjab ਦਾ ਚਾਹੇ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਜਿਹੜਾ ਵੀ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਪਾਣੀ ਸਿਰ ਤੋਂ ਲੰਘ ਚੁੱਕਾ ਆ। ਸਭ ਨਾਲੋਂ ਵੱਧ ਕੋਈ ਇਹ ਨਾ ਸੋਚੇ ਵੀ ਮੈਂ ਚੁੱਪ ਆਂ ਤੇ ਸ਼ਾਇਦ ਜਿਹੜਾ ਸਮਾਂ ਆ ਲੰਘ ਜਾਵੇਗਾ ਤੇ ਮੈਂ ਬਚ ਜਾਵਾਂਗਾ। ਨਹੀਂ, ਗੁਰੂ ਸਾਹਿਬ ਦੇ ਹੁਕਮ ਨੇ, ਖੁਰਾਸਾਨ ਕੀਆ ਖਸਮਾਨਾ ਹਿੰਦੁਸਤਾਨ ਡਰਾਇਆ, ਏਤੀ ਮਾਰ ਪਈ ਕੁਰਲਾਨੇ ਤੈਂ ਕੀ ਦਰਦ ਨਾ ਆਇਆ। ਉਹ ਸਾਰਿਆਂ ਨੂੰ ਮਾਰ ਕਿਉਂ ਪਈ ਸੀ? ਉਹ ਇਸੇ ਕਰਕੇ ਪਈ ਸੀ ਵੀ ਜਿਹੜਾ ਚੁੱਪਚਾਪ ਸੀਗਾ, ਸ਼ਰੀਫ ਸੀ, ਨਹੀਂ ਬੋਲਦਾ ਸੀ, ਉਹਨੂੰ ਵੀ ਕਿਉਂ ਪਈ? ਕਿਉਂਕਿ ਉਹ ਜ਼ੁਲਮ ਦੇ ਖਿਲਾਫ ਖੜਿਆ ਨਹੀਂ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਓ, ਜਿਹੜਾ ਇਹ ਬ- ਇੱਥੇ ਗੁੰਡਾ ਰਾਜ ਚੱਲ ਰਿਹਾ ਭਈਆ ਬ੍ਰਿਗੇਡ ਦਾ, ਦੇਖੋ ਉਸ ਬੰਦੇ ਦਾ ਸੱਤ ਸਾਲ ਪਹਿਲਾਂ ਜੇਲ੍ਹ ਕੱਟੀ ਹੋਈ, ਕ੍ਰਿਮੀਨਲ ਰਿਕਾਰਡ ਆ, ਪਤਾ ਸੀ ਸਾਰਿਆਂ ਨੂੰ, ਉੱਤੇ ਉੱਤੇ ਨਿਗਰਾਨੀ ਕਿਉਂ ਨਹੀਂ ਰੱਖੀ ਗਈ? ਤੇ ਅਸੀਂ ਜੇ ਇਹੀ ਕਤਲ ਕਿਸੇ ਸਿੱਖ ਨੇ ਕੀਤਾ ਹੁੰਦਾ ਤਾਂ ਇਨਕਾਊਂਟਰ ਕਰਕੇ ਹੁਣ ਨੂੰ ਖਤਮ ਕਰ ਦਿੱਤਾ ਹੋਣਾ ਸੀ।
ਭਾਜੀ, ਅੱਜ ਸਾਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਆ ਵੀ ਇਸ ਦੋਸ਼ੀ ਨੂੰ ਦਸ ਦਿਨ ਦੇ ਵਿੱਚ ਵਿੱਚ ਇਹਦਾ ਜਿਹੜਾ ਕੇਸ ਆ ਫਾਸਟ ਟਰੈਕ ਦੇ ਵਿੱਚ ਲਾਇਆ ਜਾਊਗਾ ਤੇ ਜਲਦ ਤੋਂ ਜਲਦ ਇਹਨੂੰ ਫਾਂਸੀ ਦੀ ਜਿਹੜੀ ਸਜ਼ਾ ਉਹ ਦਿਵਾਉਣ ਦੇ ਵਿੱਚ ਸਾਡੀ ਮਦਦ ਕਰਨਗੇ। ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਸ਼ਹਿਰ ਨੇ ਸਾਡਾ ਸਾਥ ਦਿੱਤਾ ਆ। ਬਿਨਾਂ ਫੋਨ ਕੀਤੇ ਦੇ ਉੱਤੇ ਸਾਰੇ ਸਾਥੀ ਜਿਹੜੇ ਆ ਇਸ ਦੁੱਖ ਦੀ ਘੜੀ 'ਚ ਇਸ ਪਰਿਵਾਰ ਦੇ ਨਾਲ ਖੜੇ ਹੋਏ ਆ। ਇਦਾਂ ਦਾ ਇਕੱਠ ਜਦੀ ਅਸੀਂ ਸਾਰੇ ਜਣੇ ਰੱਖਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਨਹੀਂ ਹੋਗੀਆਂ। ਸਾਨੂੰ ਸਾਰਿਆਂ ਨੂੰ ਮਿਲ ਕੇ ਜਿੰਨੇ ਵੀ ਕ੍ਰਿਮੀਨਲ ਆ, ਚਾਹੇ ਉਹ ਕਿਸੇ ਵੀ ਜਾਤ ਨਾਲ ਰੱਖਦੇ ਆ, ਉਹਦੇ ਅਗੇਂਸਟ ਖੜੇ ਹੋਣਾ ਪਊਗਾ।
ਤੇ ਮੈਂ ਆਪਣੇ ਮਹੱਲੇ ਦੇ ਵਿੱਚ ਜਿੰਨੇ ਵੀ ਦੋ ਨੰਬਰ ਦੇ ਵਿੱਚ ਭਈਏ ਰਹਿ ਰਹੇ ਆ ਜਾਂ ਹੋਰ ਕੋਈ ਵੀ ਕਮਿਊਨਿਟੀ ਰਹਿ ਰਹੀ ਆ, ਅਸੀਂ ਉਹਨਾਂ ਦੇ ਖਿਲਾਫ ਕੱਲ ਤੋਂ ਹੀ ਸ਼ੁਰੂ ਹੋ ਰਹੇ ਆ ਤੇ ਆਪਾਂ ਇਹਨੂੰ ਮੁਹਿੰਮ ਨੂੰ ਵੱਧ ਤੋਂ ਵੱਧ ਤੇਜ਼ ਕਰਾਂਗੇ। ਬਾਕੀ ਦੇ ਵਿਚਾਰੇ ਤੁਹਾਨੂੰ ਕਈ ਸਾਹਿਬ ਦੱਸਣਗੇ।
ਜਿਹੜੀ ਸ਼ਹਿਰ 'ਚ ਇਹ ਘਟਨਾ ਵਾਪਰੀ, ਬੜੀ ਮੰਦਭਾਗੀ ਆ। ਸਾਰੇ ਸ਼ਹਿਰ 'ਚ ਸ਼ੋਕ ਦੀ ਲਹਿਰ ਆ, ਹਰ ਬੰਦਾ ਦੁਖੀ ਆ, ਭਾਵੇਂ ਉਹ ਇੱਥੇ ਆ ਸਕਿਆ ਭਾਵੇਂ ਨਹੀਂ ਆ ਸਕਿਆ, ਪਰ ਇਸ ਘਟਨਾ ਦੇ ਪ੍ਰਤੀ ਉਹਦੇ ਮਨ 'ਚ ਦੁੱਖ ਵੀ ਆ ਔਰ ਰੋਸ਼ ਵੀ ਆ। ਮੈਂ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਕ੍ਰਿਮੀਨਲ ਨੂੰ ਫੜਿਆ, ਮੌਕੇ ਤੇ ਸਾਥ ਦਿੱਤਾ ਔਰ ਇਹਨਾਂ ਨੇ ਇੱਕ ਹੋਰ ਕ੍ਰਿਮੀਨਲ ਜਿਹੜੇ ਆਇਡੈਂਟੀਫਾਈ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਆ। ਕੱਲ ਅਸੀਂ ਸਰਬ ਪਾਰਟੀਆਂ ਦੇ ਅਸੀਂ ਨੁਮਾਇੰਦਿਆਂ ਨੇ ਕੋਰਟ ਕੰਪਲੈਕਸ ਸਾਢੇ ਗਿਆਰਾਂ ਵਜੇ ਇਕੱਠੇ ਹੋਣਾ, ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦੇਣਾ ਕਿ ਹਫਤੇ ਦਸ ਦਿਨ ਦੇ ਵਿੱਚ ਇਹਦਾ ਚਲਾਨ ਟਾਈਮ ਬਾਉਂਡ ਕਰਾਂਗੇ, ਦਸ ਦਿਨ ਦੇ ਵਿੱਚ ਇਹਦਾ ਚਲਾਨ ਪੇਸ਼ ਕੀਤਾ ਜਾਵੇ ਔਰ ਵਿਦਨ ਮੰਥ ਜਾਂ ਡੇਢ ਮੰਥ ਇਹਦਾ ਫਾਸਟ ਟਰੈਕ ਚ ਲਾ ਕੇ ਇਹਨੂੰ ਫਾਂਸੀ ਦੇ ਮਕਾਮ ਤੱਕ ਪਹੁੰਚਾਇਆ ਜਾਵੇ।
ਮੰਦਭਾਗੀ ਘਟਨਾ ਵਾਪਰੀ ਆ, ਪੰਜ ਸਾਲ ਦੇ ਬੱਚੇ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਕਿਡਨੈਪਿੰਗ ਤੋਂ ਬਾਅਦ, ਕੀ ਹੁਣ ਜਾਂਚ ਹੈ ਚੱਲ ਰਹੀ ਪੁਲਿਸ ਦੇ?
ਬੜਾ ਹੀ ਟ੍ਰੈਜਿਕ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ। ਕੱਲ ਸ਼ਾਮ ਨੂੰ ਸਾਨੂੰ ਛੇ ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, ਪੰਜ ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ, ਨਿਊ ਦੀਪ ਨਗਰ ਦੇ ਵਿੱਚੋਂ। ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀਗੇ। ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ, ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਅ, ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ, ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਇੱਥੇ ਫਿਰ ਸਾਡਾ ਕੋ- ਅਸੀਂ ਇੱਕ ਓਪ- ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚੱਲ ਰਹੀ ਸੀਗੀ, ਸਾਰੇ railway stations and bus stands and ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜੇ ਅਸੀਂ ਸਹਿਯੋਗ ਲੈ ਰਹੇ ਸੀਗੇ ਮੀਡੀਆ the and ਸਾਰੇ ਹੀ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਹੋ ਜਾਏ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ, ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅ, ਮਿਲ ਲਏ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ। ਐਂਡ ਇਹਦੇ ਵਿੱਚ ਅ, ਅਸੀਂ ਤੁਹਾਨੂੰ ਇਨਸ਼ੋਰ ਕਰਦੇ ਹਾਂ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ, ਸਾਰੇ ਸਾਡੇ ਕੋਲ ਪ੍ਰੂਫਸ ਹੈਗੇ, ਫੋਰੈਂਸਿਕ ਟੀਮ, ਮੈਡੀਕਲ ਟੀਮ ਸਾਰੀ ਪਹੁੰਚ ਰਹੀ ਹੈ ਇੱਥੇ। ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਯੋਗ ਕੋਰਟ ਤੋਂ ਇਹਨੂੰ ਸਜ਼ਾ ਕਰਾਵਾਂਗੇ।
ਸਰ, ਨੋ ਡਾਊਟਸ, ਪੁਲਿਸ ਨੇ ਬਹੁਤ ਵ- ਵ- ਦਿਨ ਰਾਤ ਇੱਕ ਕਰਕੇ ਕੱਲ੍ਹ ਤੱਕ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ।
ਸ਼ੁਰੂਆਤੀ ਜਾਂਚ 'ਚ ਪਤਾ ਲੱਗਾ
ਫਸਟ ਟਾਈਮ ਮੀਡੀਆ ਦੀ ਲਾਈਫ 'ਚ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੈ ਕਿ ਮੀਡੀਆ ਵਾਲੇ ਦੀ ਅੱਖਾਂ 'ਚ ਵੀ ਹੰਝੂ ਨੇ, ਪੁਲਿਸ ਵਾਲਿਆਂ ਦੇ ਚਿਹਰੇ ਤੇ, ਈਵਨ ਕਿ ਤੁਹਾਡੇ ਐਸਪੀ ਸਾਹਿਬ ਨੇ, ਡਿਪਟੀ ਸਾਹਿਬ ਨੇ, ਸਾਰਿਆਂ ਦੇ ਚਿਹਰੇ ਮਾਯੂਸ ਨੇ। ਆਮ ਲੋਕਾਂ ਦੀ ਮੰਗ ਹੈ ਕੋਈ ਸਰ ਸਜ਼ਾ ਦਾ ਪ੍ਰਾਵਧਾਨ ਇਸ ਤਰ੍ਹਾਂ ਦਾ ਹੋਵੇ ਕਿ ਐਗਜ਼ਾਮਪਲ ਸੈੱਟ ਹੋਵੇ, ਜਿਸ ਤਰ੍ਹਾਂ ਦਾ ਘਿਨਾਉਣਾ ਕੰਮ ਇਸ ਮੂਰਖਤਾ ਭਰੀ ਹਰਕਤ ਜਿਹੜੀ ਕੀਤੀ ਹੈ ਜਿਹਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਤਾ ਕਿ ਸਾਡੇ ਸਾਰੇ ਅਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ, ਕੋਆਰਡੀਨੇਟ ਵੀ ਕਰਾਂਗੇ, ਇਹਨੂੰ ਫਾਸਟ ਟਰੈਕ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ, ਤਾਂ ਕਿ ਇਹ ਪੂਰੀ ਜੋ ਇੱਕ ਐਦਾਂ ਦੀ ਘਿਨੌਣੀ ਹਰਕਤ ਕੀਤੀ ਹੈ ਜਿਹਨੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾ ਸਕੀਏ।
ਜੀ।
ਸਰ, ਕੋਈ ਕਾਰਨ ਵੀ ਕੋਈ ਫੈਮਿਲੀ ਚ
ਸਰ, ਸ਼ੁਰੂਆਤੀ ਜਾਂਚ 'ਚ ਪਤਾ ਲੱਗਾ ਕਾਰਨ ਕੀ ਕਿਡਨੈਪ ਕਰਨ ਦਾ? ਕੋਈ ਪੈਸੇ?
ਨਹੀਂ, ਕੋਈ ਕੋਈ ਕਾਰਨ ਕੋਈ ਕਾਰਨ ਨਹੀਂ। ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਲ ਖੇਡ ਰਿਹਾ ਸੀਗਾ, ਗਲੀ ਦੇ ਵਿੱਚ ਸੀਗਾ, ਇਹ ਪੈਰੇ ਉੱਥੇ ਜਾ ਰਿਹਾ ਹੈ। ਜੋ ਉੱਥੇ ਸਾਨੂੰ ਅਸੀਂ ਲੋਕਾਂ ਤੋਂ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮ-ਕੁਮ ਕਰ ਰਹੇ ਸੀਗੇ, ਤੇ ਆਪਣੇ ਆਪ ਹੀ ਬੱਚੇ ਔਰ ਇਹਦੀ ਕੀ ਗੱਲ ਹੋਈ ਹੈ ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ, ਇਹਨੇ ਕੀ ਉਹਨੂੰ ਕਿਹਾ ਹੈਗਾ, ਉਹ ਅਸੀਂ ਸਾਰਾ ਦੇਖ ਰਹੇ ਹਾਂ। ਬਟ ਫਿਰ ਅੱਗੇ ਇਹ ਸਾਰੀ ਘਟਨਾਕ੍ਰਮ ਹੈ ਜੋ
ਆਇਡੈਂਟੀਟੀ ਕਿਆ ਹੋਈ ਸਰ ਜਿਹੜਾ ਇਹ ਜਿਹੜਾ ਇਹ ਹੋਇਆ?
ਕੋਈ ਗਲਤ ਕੰਮ ਵੀ ਹੋਇਆ ਸਰ?
ਇਹ ਇਹ ਜੀ ਯਹਾਂ ਪੇ ਬਲਰਾਮ ਇੱਕ ਹੈਗੇ ਜੋ ਸਬਜ਼ੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ, ਉੱਥੇ ਕੰਮ ਕਰਦਾ ਹੈਗਾ ਕੋਈ ਯਾਦਵ ਯਾਦਵ ਇਹਦਾ ਅਭੀ ਤੱਕ ਕ੍ਰੈਡੈਂਸ਼ੀਅਲਸ ਪਤਾ ਲੱਗਿਆ। ਅਸੀਂ ਹੋਰ ਵੀ ਬੈਕਗਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਹਾਂ ਐਂਡ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਇਹ ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਹੈ ਇਹਨੂੰ ਸਜ਼ਾ ਅਸੀਂ ਦਵਾਵਾਂਗੇ
ਕੋਈ ਸਰ ਬਦਫੈਲੀ ਆ ਰਹੀ, ਗਲਤ ਕੰਮ ਦੀ ਖਬਰ
ਗਲਤ ਕੰਮ ਵੀ ਹੋਇਆ ਬੱਚੇ ਨਾਲ ਜੀ?
ਜੀ।
ਕੋਈ ਆ ਰਹੀ?
ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜਦੋਂ ਆ ਜਾਏਗੀ, ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ
ਸਰ, ਟੋਟਲ ਕਿੰਨੇ ਅ, ਬੰਦੇ ਗ੍ਰਿਫਤਾਰ ਕੀਤੇ ਗਏ? ਕਿਹਾ ਜਾ ਰਿਹਾ ਕਿ ਐਕਟਿਵਾ ਵੀ ਕਿਸੇ ਦੀ ਮੰਗ ਕੇ ਲੈ ਕੇ ਗਿਆ ਸੀਗਾ, ਤੇ ਹੋਰ ਵੀ ਦੋਸ਼ੀ ਪਾਇਆ ਗਿਆ ਇਹਦੇ ਵਿੱਚ?
ਜੀ। ਦੇਖੋ, ਅਗਰ ਕੋਈ ਵੀ ਇਸਮੇਂ ਇਨਵੋਲਵ ਹੋਇਆ, ਹਾਲ ਕੀ ਘੜੀ ਤੋਂ ਜਿਹੜਾ ਇਹ ਬੰਦਾ ਹੈਗਾ ਅਸੀਂ ਇਹਨੂੰ ਰਾਉਂਡ ਅਪ ਕਰ ਲਿਆ, ਜਦ ਮੈਂ ਦੱਸਿਆ ਹੈਗਾ ਕਿਸੇ ਦੀ ਹਾਲ ਕੀ ਘੜੀ ਤੋਂ ਸਾਨੂੰ ਨਹੀਂ ਲੱਗਦੀ, ਬਟ ਅਗਰ ਕਿਸੇ ਦੀ ਵੀ ਕਿਸੇ ਟਾਈਪ ਦੀ ਕੋਈ ਇਨਵੋਲਵਮੈਂਟ ਹੋਗੀ, we will not spare anyone ਜੀ।
ਦੋਸਤੋ, ਪਿਛਲੇ ਦਿਨ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪੰਜ ਸਾਲਾ ਬੱਚੇ ਨੂੰ ਪ੍ਰਵਾਸੀ ਵੱਲੋਂ ਕਿਡਨੈਪ ਕਰਕੇ ਉਹਦਾ ਜਿਹੜਾ ਬੁਰੀ ਤਰ੍ਹਾਂ ਮਰਡਰ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜਾ ਸੋਰਸਾਂ ਤੋਂ ਪਤਾ ਲੱਗਦਾ ਆ ਜਿਹੜਾ ਵੀ ਉਹਦੇ ਨਾਲ ਜਿਹੜਾ ਬਦਸਲੂਕ ਜਿਹੜੀ ਆ ਬਦਸਲੂਕੀ ਵੀ ਕੀਤੀ ਗਈ, ਬਦਫੈਲੀ ਜਿਹੜੀ ਕੀਤੀ ਗਈ ਆ। ਬੇਸ਼ੱਕ ਪੁਲਿਸ ਵੱਲੋਂ ਉਹਨੂੰ ਥੋੜ੍ਹੀ ਦੇਰ ਬਾਅਦ ਹੀ ਥੋੜ੍ਹੇ ਸਮੇਂ ਬਾਅਦ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਹ ਬਣਿਆ ਸੀਗਾ, ਜਿਹਦੇ ਵਿੱਚ ਮੁੱਖ ਕਾਰਨ ਇਹ ਸੀ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ, ਪ੍ਰਵਾਸੀ ਜਿਹੜੇ ਇੱਥੇ ਆ ਕੇ ਰਹਿੰਦੇ ਆ, ਉਹਨਾਂ ਵੱਲੋਂ ਜਿਹੜਾ ਸੀਗਾ ਵੀ ਇਹ ਚੀਜ਼ ਜਿਹੜੀ ਆ ਇਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਜਿਹੜਾ ਬਹੁਤ ਦੁਖਦਾਈ ਸੀਗਾ। ਸੋ ਇਹਨੂੰ ਲੈ ਕੇ ਜਿੱਥੇ ਪੁਲਿਸ ਨੇ ਬੜੀ ਸਤਰਕਤਾ ਦੇ ਨਾਲ ਕਾਰਵਾਈ ਕੀਤੀ, ਉੱਥੇ ਪੂਰੇ ਸਮੁੱਚੇ ਭਾਈਚਾਰੇ ਨੇ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਕੀਲ ਭਾਈਚਾਰੇ ਵੱਲੋਂ ਵੀ ਇਹ ਗੱਲ ਕਰ ਲਈ ਸੀ ਵੀ ਇਸ ਆਰੋਪੀ ਦਾ ਕੋਈ ਵੀ ਕੇਸ ਨਹੀਂ ਲੜੇਗਾ। ਤੇ ਦੂਸਰੇ ਪਾਸੇ ਜਿਹੜਾ ਬੱਚਾ ਜਿਹਦਾ ਮਰਡਰ ਕੀਤਾ ਗਿਆ, ਉਹ ਬੱਚਾ ਇੱਕ ਬਹੁਤ ਗਰੀਬ ਪਰਿਵਾਰ ਸੀਗਾ। ਉਸ ਪਰਿਵਾਰ ਲਈ ਇੱਕ ਬਹੁਤ ਵੱਡੀ ਐਫਰਟਸ ਕੀਤੀ ਹੈ ਐਡਵੋਕੇਟ ਅਸ਼ਵਨੀ ਵਰਮਾ ਜੀ ਨੇ, ਔਰ ਇਹਨਾਂ ਨੇ ਇਹ ਕਿਹਾ ਵੀ ਉਹ ਇਸ ਕੇਸ ਦਾ ਜਿਹੜੀ ਅਦਾਲਤ ਦੇ ਵਿੱਚ ਲੜਨਗੇ। ਸੋ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ, ਐਡਵੋਕੇਟ ਅਸ਼ਵਨੀ ਵਰਮਾ ਜੀ ਦੇ ਨਾਲ, ਵੀ ਉਹ ਜਿਹੜਾ ਬੱਚੇ ਵਾਲਾ ਮੈਟਰ ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ। ਸੋ ਐਡਵੋਕੇਟ ਅਸ਼ਵਨੀ ਵਰਮਾ ਜੀ, ਤੁਹਾਡਾ ਸਵਾਗਤ ਹੈ ਜੀ। ਤੇ ਸਰ, ਇਹ ਜਿਹੜਾ ਮੈਟਰ ਜਿਹੜੀ ਅਸੀਂ ਗੱਲ ਕੀਤੀ ਆ, ਬੱਚੇ ਦਾ ਇੱਕ ਮਰਡਰ ਕੀਤਾ ਗਿਆ ਤੇ ਬਦਫੈਲੀ ਕੀਤੀ ਗਈ ਆ, ਇਹ ਮੈਟਰ ਤੁਸੀਂ ਇਹ ਲਿਆ ਆਪਣੇ ਹੱਥਾਂ 'ਚ, ਤੁਸੀਂ ਅਦਾਲਤ ਦੇ ਵਿੱਚ ਇਹਨੂੰ ਹਰ ਤਰੀਕੇ ਨਾਲ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕਰੋਗੇ।
ਹਾਂਜੀ ਜੀ।
ਸਭ ਤੋਂ ਪਹਿਲਾਂ ਤਾਂ ਇੱਕ ਹੁਸ਼ਿਆਰਪੁਰ ਦਾ ਨਾਗਰਿਕ ਹੋਣ ਤੇ ਨਿਵਾਸੀ ਹੋਣ ਦੇ ਨਾਤੇ ਮੈਂ ਵੀ ਇਸ ਤੁਹਾਡੀ ਜਿਹੜੀ ਕੋਸ਼ਿਸ਼ ਦਾ ਐਪਰੀਸ਼ੀਏਟ ਕਰਦਾ ਹਾਂ ਤੇ ਅਸੀਂ ਵੀ ਇਸ ਚੀਜ਼ ਤੇ ਕਰਦੇ ਕਿ ਤੁਸੀਂ ਇਸ ਮੈਟਰ 'ਚ ਜਿਹੜਾ ਸਫਲ ਹੋਵੋਗੇ। ਸੋ ਇਹ ਮੈਟਰ ਕਿਸ ਤਰ੍ਹਾਂ ਤੁਸੀਂ ਦੇਖਦੇ
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਕਿ ਫਰੋਮ the first ਡੇ ਮੇਰਾ ਇਹੀ ਰਿਹਾ ਕਿ ਇਹ ਜੋ ਵੀ ਚੀਜ਼ ਹੋਈ, ਜੋ ਘਟਨਾਕ੍ਰਮ ਹੋਇਆ, ਅਤੇ ਇਹ ਕੇਸ ਲੈਣ ਦਾ ਸਾਡੇ ਕੋਲ ਅੱਜ ਤੱਕ ਪਤਾ ਨਹੀਂ ਕਿੰਨੇ ਕੇਸ ਆਏ, ਪਰ ਅੱਜ ਤੱਕ ਕਦੀ ਵੀ ਮੈਂ ਇੱਦਾਂ ਦਾ ਕਦੀ ਕੋਈ ਬਿਆਨ ਨਹੀਂ ਦਿੱਤਾ। ਪਰ ਜਦੋਂ ਉਸ ਦਿਨ ਮੈਂ ਇਸ ਘਟਨਾ ਬਾਰੇ ਮੈਨੂੰ ਪਤਾ ਲੱਗਾ ਤਾਂ ਮੇਰੇ ਮਨ 'ਚ ਇੱਕ ਆਵਾਜ਼ ਆਈ ਕਿ ਹਾਂ, ਕਿ ਇਹਦੇ ਲਈ ਕੁਛ ਕਰਨਾ ਚਾਹੀਦਾ ਹੈ, ਕਿ ਜੋ ਪਰਿਵਾਰ ਦੀ ਮੇਰੇ ਵੱਲੋਂ ਮਦਦ ਹੋ ਸਕੇ ਤਾਂ ਉਹ ਕਰਨ ਦਾ ਮੇਰੇ ਮਨ 'ਚ ਸੀਗਾ। ਸਿਰਫ ਇਸੇ ਕਾਰਨ ਮੈਂ ਜੋ ਹੈ ਇਹ ਉਪਰਾਲਾ ਕੀਤਾ ਸੀ।
ਹੋ? ਸਰ, ਗੱਲ ਕਰੀਏ ਤੁਹਾਡੀ, ਤੁਹਾਡੇ ਹੋਰ ਵੀ ਇੱਥੇ ਬਹੁਤ ਕਲੀਗਸ ਨੇ, ਕਿ ਉਹਨਾਂ ਵੱਲੋਂ ਵੀ ਕਿਸੇ ਵਕੀਲ, ਹੋਰ ਵਕੀਲ ਨੇ ਵੀ ਕੋਸ਼ਿਸ਼ ਕੀਤੀ ਸੀ ਵੀ ਇਸ ਤਰ੍ਹਾਂ ਦੇ ਮਾਮਲੇ ਵਿੱਚ ਉਹ ਕੇਸ ਲੜਨ ਔਰ
ਦੇਖੋ, ਵੈਸੇ ਤਾਂ ਜਿਹੜੇ ਸਾਡੇ ਇੱਥੇ ਦੀ ਬਾਰ ਹੈ, ਉਹਨੇ ਕਾਮਨ ਇੱਕ ਸਟੇਟਮੈਂਟ ਦਿੱਤੀ ਸੀ ਕਿ ਜਿਹੜਾ ਦੋਸ਼ੀ ਆ ਉਹਦੇ ਵੱਲੋਂ ਕੋਈ ਵੀ ਵਕੀਲ ਨਹੀਂ ਲੜੇਗਾ, ਬਟ ਉਹ ਪਰਿਵਾਰ ਵੱਲੋਂ ਜਿਹੜਾ ਲੜਨ ਦਾ ਸੀਗਾ, ਉਹ ਉਹਦੇ ਬਾਰੇ ਤਾਂ ਜਿਹੜੇ ਬਿਆਨ ਸੀਗੇ ਉਹ ਮੈਨੂੰ ਮੈਂ ਉਸ ਦਿਨ ਸ਼ਾਮੀ ਦਿੱਤੇ ਸੀ।
ਜੀ
ਉਸ ਤੋਂ ਬਾਅਦ ਮੇਰਾ ਮਤਲਬ ਪਰਿਵਾਰ ਨਾਲ ਹੋ ਗਿਆ ਸੀ, ਸੰਪਰਕ ਹੋ ਗਿਆ ਸੀ, ਅਤੇ ਫਿਰ ਉਸ ਤੋਂ ਬਾਅਦ ਮੈਂ ਹੀ ਫੈਸਲਾ ਕੀਤਾ ਰਿਹਾ ਜੀ।
ਓਕੇ ਸਰ, ਇਹ ਅਕਸਰ ਦੇਖਿਆ ਜਾਂਦਾ ਵੀ ਪੁਲਿਸ ਵੱਲੋਂ ਇਹੋ ਜਿਹੇ ਕੇਸ ਦੇ ਵਿੱਚ ਬੜਾ ਡਾਕੂਮੈਂਟ ਜਿਹੜੀ ਕਾਰਵਾਈ ਕਰਦੇ ਆ, ਉਹ ਵਕੀਲ ਜਾਂ ਸੰਬੰਧਿਤ ਵਕੀਲ ਜਾਂ ਪ੍ਰਾਈਵੇਟ ਵਕੀਲ ਨੂੰ ਈਜ਼ੀਲੀ ਜਿਹੜੇ ਉਪਲਬਧ ਕਰਾ, ਕਈ ਵਾਰ ਨਹੀਂ ਵੀ ਕਰਵਾਏ।
ਜੀ ਜੀ।
ਤੁਹਾਨੂੰ ਕਿਸ ਤਰ੍ਹਾਂ ਜਿਹੜਾ ਪੁਲਿਸ ਇਸ ਵੇਲੇ ਅਬਲਾਈਜ਼ ਕਰਦੀ ਹੈ ਕਿ ਨਹੀਂ ਕਰਦੀ?
ਦੇਖੋ ਜੀ, ਇੱਦਾਂ ਦੇ ਕੇਸ 'ਚ ਪੁਲਿਸ ਹਮੇਸ਼ਾ ਹੀ ਅੱਜ ਤੱਕ ਸੀਕ੍ਰੇਸੀ ਤਾਂ ਆਪਣੀ ਉਹ ਬਿਲਡ ਕਰਦੀ ਹੈ ਜੋ ਵੀ, ਅਤੇ ਮੋਰ ਓਵਰ ਜਦੋਂ ਵੀ ਅਦਾਲਤ 'ਚ ਲੈ ਕੇ ਉਹਨੂੰ ਪੇਸ਼ ਵੀ ਕਰਦੇ ਸੀ, ਉਹਦੇ 'ਚ ਵੀ ਕਾਫੀ ਸਿਕਿਉਰਿਟੀ ਦਾ ਉਹ ਮਤਲਬ ਥ੍ਰੈਟ ਪਰਸੈਪਸ਼ਨ ਹੁੰਦੀ ਹੈ ਇੱਕ, ਤਾਂ ਸਿਕਿਉਰਿਟੀ 'ਚ ਹੀ ਲੈ ਕੇ ਆਉਂਦੇ ਸੀਗੇ ਅਤੇ ਸਾਨੂੰ ਤਾਂ ਪ੍ਰੋਸੀਜਰ ਜੋ ਵੀ ਹੈ ਉਹ ਪਤਾ ਹੀ ਆ, ਫਿਰ ਉਹਦਾ ਉਹਦੇ ਅਕੋਰਡਿੰਗਲੀ ਅਸੀਂ ਵੀ ਉਹਨੂੰ ਅੱਗੇ ਆਪਣੇ ਥਰੂ ਪਰਸਿਊ ਕਰਦੇ ਰਹੇ।
ਸਰ, ਅਸੀਂ ਗੱਲ ਕਰੀਏ ਇਸ ਮਾਮਲੇ ਨੂੰ ਲੈ ਕੇ, ਜਿੱਥੇ ਲੋਕਾਂ ਦੇ ਵਿੱਚ ਹਾਲੇ ਤੱਕ ਵੀ ਜਿਹੜਾ ਟਾਈਮ ਤੱਕ ਰੋਹ ਭਰਿਆ ਹੈ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ, ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਸਾਹਮਣੇ ਆਈਆਂ ਵੀ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਜਿਹੜਾ Punjab ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਔਰ ਪਿਛਲੇ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ।
ਹੂੰ ਜੀ। ਹੂੰ
ਤੇ ਇਹਦੇ ਵਿੱਚ ਅਸੀਂ ਇੱਕ ਜਿਹੜਾ ਇਸ ਆਪਣਾ ਦੁਨਿਆਵੀ ਪੱਖ ਨੂੰ ਲੈਂਦੇ ਹਾਂ, ਸਮਾਜਿਕ ਐਜ਼ ਸੀਨੀਅਰ ਲਾਇਰ ਤੁਸੀਂ ਇੱਥੇ ਲਿਆ ਮਾਮਲਾ, ਇਹਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਕਿਸ ਹੱਦ ਤੱਕ ਇਹ ਜਿਹੜਾ ਮੈਟਰ ਹੈ ਇਹਨੂੰ ਆਉਣ ਵਾਲੇ ਸਮੇਂ ਸੁਲਝਾਇਆ ਜਾ ਸਕਦਾ?
ਦੇਖੋ, ਜਿਹੜਾ ਇਹ ਇਹ ਵਾਲਾ ਮੈਟਰ ਹੈ, ਦੇਖੋ ਇਹ ਸੋਸ਼ਲ ਬਾਹਰ ਸਾਡੀ ਸੁਸਾਇਟੀ ਦਾ ਮੈਟਰ ਹੈ ਅਤੇ ਮੇਰਾ ਜੋ ਮੇਨ ਸੀਗਾ ਉਹ ਮੇਰਾ ਪਰਿਵਾਰ ਦੀ ਜਿਹੜੀ ਹੈ ਉਹਦੀ ਹੈਲਪ ਕਰਨਾ ਸੀ, ਇਹ ਕੇਸ ਰਿਲੇਟਡ ਤੱਕ ਸੀਗਾ।
ਜੀ,
ਉਹ ਮੋਰ ਓਵਰ ਜਿਹੜਾ ਤੁਸੀਂ ਕੰਸਰਨ ਦੱਸਦੇ ਹੋ, ਸਟੇਟ ਗੌਰਮੈਂਟ ਦੀ ਪਾਲਿਸੀ ਹੈ, ਜੋ ਵੀ ਉਹ ਜਿੱਦਾਂ ਵੀ ਅਕੋਰਡਿੰਗਲੀ ਦੇਖਦੇ ਆ ਉਸ ਚੀਜ਼ ਨੂੰ।
ਮਤਲਬ ਉਸ ਤੇ ਜਿੱਦਾਂ ਵੀ ਉਹ ਕਰਨਗੇ
ਹਾਂ, ਮੇਰਾ ਕੰਸਰਨ ਸਿਰਫ ਜਿਹੜਾ ਜੀ।
ਇਹ ਕੇਸ ਤੱਕ ਹੈ। ਤੋ ਸਰ, ਵਕੀਲ ਸਾਹਿਬ, ਜਿਵੇਂ ਅਸੀਂ ਇਹ ਗੱਲ ਕੀਤੀ ਹੈ ਨਾਲ ਦੀ ਨਾਲ ਬੱਚੇ ਨੂੰ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜਿਹੜਾ ਜਿੱਥੇ ਤੱਕ ਤੁਸੀਂ ਹੁਣ ਇਸ ਜਾਣਕਾਰੀ ਤੱਕ ਪਹੁੰਚੇ ਹੋ, ਜਿੱਥੇ ਕੇਸ ਫਾਈਲ ਕੀਤਾ, ਵੀ ਇਸ ਮਾਮਲੇ ਦੇ ਵਿੱਚ ਘਟਨਾ ਦੇ ਵਿੱਚ ਕੁਝ ਹੋਰ ਵੀ ਨਿਕਲਣ ਦੀ ਹੈ ਉਪਰਾਲਾ, ਕੋਈ ਕੋਸ਼ਿਸ਼ ਹੈ ਇਸ ਤਰ੍ਹਾਂ ਦੀ?
ਜੀ। ਹਾਂ, ਦੇਖੋ, ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਹੈ, ਹਜੇ ਰਿਪੋਰਟ ਉਹ ਫਾਈਨਲ ਪੇਸ਼ ਨਹੀਂ ਹੋਈ ਅਤੇ ਇਨਵੈਸਟੀਗੇਸ਼ਨ ਹਜੇ ਸਟਿਲ ਗੋਇੰਗ ਔਨ ਹੈ, ਤਾਂ ਹੋ ਸਕਦਾ ਹੈ ਕਿ ਹੋਰ ਕਾਫੀ ਚੀਜ਼ਾਂ ਇਹਦੇ 'ਚ ਆਉਣ।
ਆਉਣ ਵਾਲੇ ਸਮੇਂ 'ਚ ਲੱਗ ਰਿਹਾ ਇਹ।
ਬਿਲਕੁਲ।
ਤੇ ਸਰ, ਇਸ ਮਾਮਲੇ ਦੇ ਸੰਬੰਧ ਵਿੱਚ ਹੋਰ ਕੋਈ ਅਹਿਮ ਗੱਲ ਜਿਹੜੀ ਤੁਸੀਂ ਕਰਨੀ ਹੋ, ਕਿਉਂਕਿ ਮਾਹੌਲ ਹਾਲੇ ਤੱਕ ਵੀ ਜਿਹੜਾ ਤਪਿਆ ਹੈ?
ਦੇਖੋ, ਮੇਰੀ ਤਾਂ ਸਿਰਫ ਇੱਕੋ ਹੀ ਬੇਨਤੀ ਹੈ ਕਿ ਜਦੋਂ ਉਹ ਅਕਰੈਂਸ ਹੋਈ ਹੈ, ਜਦੋਂ ਦੋਸ਼ੀ ਬੱਚੇ ਨੂੰ ਕਿਤੇ ਲੈ ਕੇ ਜਾ ਰਿਹਾ ਸੀ ਜਾਂ ਜਿਸ ਵੀ ਬੰਦੇ ਨੂੰ ਇਹਦੀ ਕੁਛ ਵੀ ਅਗਰ ਇਸ ਕੇਸ ਜਿਹੜੀ ਮੇਰੇ ਕੇਸ ਨਾਲ ਰਿਲੇਟਡ ਕੋਈ ਚੀਜ਼ ਹੈ ਜਾਂ ਉਹਨੇ ਉਹ ਬੱਚੇ ਨਾਲ ਜਾਂਦੇ ਉਹਨੂੰ ਦੇਖਿਆ ਹੋਵੇ ਜਾਂ ਕੋਈ ਹੋਰ ਉਹਨੇ ਕੋਈ ਅੱਖੀਂ ਆਪਣੀ ਕੋਈ ਚੀਜ਼ ਦੇਖੀ ਹੋਵੇ, ਤਾਂ ਉਹ ਜ਼ਰੂਰ ਇੱਕ ਵਾਰੀ ਸਾਡੇ ਧਿਆਨ 'ਚ ਲਿਆਈ ਜਾਵੇ ਤਾਂ ਜੋ ਮੈਨੂੰ ਕੇਸ 'ਚ ਥੋੜ੍ਹੀ ਹੈਲਪ ਹੋ ਸਕੇ।
ਸਰ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਕੋਈ ਮੰਨ ਲਓ ਸਬੂਤ ਕੋਈ ਦੇਣਾ ਚਾਹੁੰਦਾ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਐਡਵੋਕੇਟ ਅਸ਼ਵਨੀ ਵਰਮਾ ਜੀ ਹੁਸ਼ਿਆਰਪੁਰ 'ਚ ਇੱਥੇ ਦੋ ਸੌ ਛੱਤੀ ਰੂਮ ਦੇ ਵਿੱਚ ਬਹਿੰਦੇ ਆ ਸੈਕੰਡ ਫਲੋਰ ਤੇ, ਤੇ ਉਹਦੇ ਲਈ ਤੁਸੀਂ ਆਪਣਾ ਕੋਈ ਖਾਸ ਨੰਬਰ ਵੀ ਸ਼ੇਅਰ ਕੀਤਾ ਵੀ ਤਾਂ ਕਿ ਜਿਹੜੇ ਕੋਈ ਕਿਸੇ ਤਰ੍ਹਾਂ ਦਾ ਕੋਈ ਸੀਕ੍ਰੇਟ ਰੱਖ ਕੇ ਤੁਹਾਨੂੰ ਦੇਣਾ ਚਾਹੁੰਦਾ ਵੀ ਉਹਦੇ ਲਈ ਕੋਈ ਇਹੋ ਜਿਹੀ ਜਿਹੜੀ ਤੁਸੀਂ ਕੋਈ ਰੱਖਿਆ?
ਹੂੰ ਹੂੰ ਜੀ ਜੀ। ਨਹੀਂ, ਫਿਲਹਾਲ ਮਤਲਬ ਮੈਂ ਨੰਬਰ ਤਾਂ ਨਹੀਂ ਦਾ ਸ਼ੇਅਰ ਕੀਤਾ, ਬਟ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿ ਰਿਹਾ ਕਿ ਤੁਸੀਂ ਅਗਰ ਕਿਸੇ ਨੂੰ ਵੀ ਪਤਾ ਲੱਗਦਾ ਇਸ ਚੀਜ਼ ਬਾਰੇ ਜਾਂ ਕਿਸੇ ਨੇ ਇਹ ਚੀਜ਼ ਕੋਈ ਦੇਖੀ ਹੈ ਜੋ ਹਜੇ ਤੱਕ ਸਾਹਮਣੇ ਨਹੀਂ ਆਈ ਹੈ, ਅਗਰ ਉਹ ਦੱਸਣਾ ਚਾਹੁੰਦਾ ਤਾਂ ਉਹ ਪਲੀਜ਼ ਮੈਨੂੰ ਇੱਥੇ ਜ਼ਿਲ੍ਹਾ ਕਚਹਿਰੀ ਆ ਕੇ ਤਾਂ ਦੱਸ ਸਕਦਾ ਜੀ।
ਬਹੁਤ ਬਹੁਤ ਧੰਨਵਾਦ ਐਡਵੋਕੇਟ ਅਸ਼ਵਨੀ। ਸੋ ਦੋਸਤੋ, ਅਸੀਂ ਤਾਂ ਗੱਲ ਕੀਤੀ ਸੀ ਵੀ ਇਸ ਮਾਮਲੇ ਨੂੰ ਲੈ ਕੇ ਵਕੀਲ ਸਾਹਿਬ ਨਾਲ ਗੱਲ ਕਰੀਏ, ਪਰ ਇਹਨਾਂ ਨੇ ਬਹੁਤ ਹੀ ਬਾਖੂਬੀ ਦੱਸਿਆ ਵੀ ਕਿਸ ਤਰ੍ਹਾਂ ਇਸ ਮੈਟਰ ਨੂੰ ਦੇਖ ਰਹੇ ਹੋ, ਔਰ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਇਹ ਸਿਰਫ ਤੇ ਸਿਰਫ ਇਸ ਮੈਟਰ ਨਾਲ ਰਿਲੇਟਡ ਹੈਗੇ ਆ, ਤੇ ਨਾਲ ਦੀ ਨਾਲ ਉਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਵੀ ਜਿਵੇਂ ਮੀਡੀਆ ਰਾਹੀਂ ਜਾਂ ਹੋਰ ਪ੍ਰਤੱਖ ਰੂਪ ਦੇ ਵਿੱਚ ਕੁਝ ਦੇਖਿਆ, ਇਹ ਤੋਂ ਅਲੱਗ ਕਿਸੇ ਦੇ ਕੋਈ ਹੋਰ ਜਾਣਕਾਰੀ ਹੈਗੀ ਆ ਤਾਂ ਉਹ ਇਹਨਾਂ ਨੂੰ ਜ਼ਰੂਰ ਮੁਹੱਈਆ ਕਰਾਵੇ, ਤਾਂ ਕਿ ਉਹ ਜਿਹੜਾ ਮ੍ਰਿਤਕ ਬੱਚਾ, ਪੰਜ ਸਾਲ ਦਾ ਛੋਟਾ ਬੱਚਾ ਆ, ਉਹਨੂੰ ਇਨਸਾਫ ਮਿਲ ਸਕੇ। ਸੋ ਜਿੱਥੇ ਇਹ ਐਫਰਟਸ ਕਰਦੇ, ਉੱਥੇ ਸਾਡੇ ਉਹਨਾਂ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਨ੍ਹਾਂ ਕੋਲ ਇਸ ਤਰ੍ਹਾਂ ਦਾ ਕੋਈ ਸਬੂਤ ਹੈਗਾ, ਇਹਨਾਂ ਨੂੰ ਜ਼ਰੂਰ ਪਹੁੰਚਾਉਣ, ਤਾਂ ਕਿ ਇਹਨਾਂ ਵੱਲੋਂ ਜਿਹੜਾ ਕੀਤੀ ਗਈ ਕੋਸ਼ਿਸ਼ ਆ ਉਹਦੇ ਵਿੱਚ ਇਹ ਆਉਣ ਵਾਲੇ ਸਮੇਂ 'ਚ ਸਫਲ ਹੋ ਸਕਣ। ਹ- ਦਲਜੀਤ ਅਜਨੋਹਾ, ਹੁਸ਼ਿਆਰਪੁਰ।